ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਆਖਿਆ, ਸਿੱਖੋ, ਹੁਣ ਗੁਰੂ ਨਾਨਕ ਪਾਤਸ਼ਾਹ ਦੇ ਘਰ ਨੂੰ ਜਵਾਨੀਆਂ ਦੀ ਲੋੜ ਹੈ, ਚੰਗੇ ਨਸਲੀ ਘੋੜਿਆਂ ਦੀ ਲੋੜ ਹੈ। ਤੇ ਸਤਿਗੁਰ ਦਾ ਬਚਨ ਸੁਣ ਕੇ ਵਹੀਰਾਂ ਘੱਤ ਕੇ ਆਪਣਾ ਆਪ ਗੁਰੂ ਅੱਗੇ ਰੱਖ ਕੇ ਪ੍ਰਿੰਸੀਪਲ ਸਤਬੀਰ ਸਿੰਘ ਲਿਖਦੇ ਨੇ, ਸਤਿਗੁਰੂ ਅੱਗੇ ਹੱਥ ਜੋੜ ਕੇ ਗਲ ਵਿੱਚ ਪੱਲਾ ਪਾ ਕੇ ਨੌਜਵਾਨਾਂ ਆਖਿਆ, ਸਤਿਗੁਰੂ ਦੋ ਵੇਲੇ ਦਾ ਪ੍ਰਸ਼ਾਦਾ ਦੇ ਦਿਓ, ਛੇ ਮਹੀਨੇ ਬਾਅਦ ਬਸਤਰ ਦੇ ਦਿਓ, ਕੌਮ ਦੀ ਖਾਤਰ ਆਪਣਾ ਆਪ ਨਿਸ਼ਾਵਰ ਕਰ ਦਿਆਂਗੇ। ਆਓ ਗੁਰੂ ਪਿਆਰੀ ਸਾਧ ਸੰਗਤ, ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜਿਹੜਾ ਸਿਧਾਂਤ ਦੁਨੀਆ ਦੇ ਸਾਹਮਣੇ ਪ੍ਰਗਟ ਕਰਨ ਲੱਗੇ ਤੇ ਕੀ ਹੁਕਮ ਦਿੰਦੇ ਨੇ, ਫਸੀਲ ਤੇ ਖਲੋ ਕੇ ਅਕਾਲ ਤਖਤ ਸਾਹਿਬ ਦੇ ਉੱਪਰ ਜਿਹੜਾ ਮੇਰੇ ਸਤਿਗੁਰ ਨੇ ਬਚਨ ਤੇ ਸੰਦੇਸ਼ ਦਿੱਤਾ, ਉਹ ਵਾਰਤਾ ਆਇਓ।
ਗੁਰਾਂ ਤਖਤ ਅਕਾਲ ਬਣਾ ਆਖਿਆ ਕੌਮ ਨੂੰ ਹੁਕਮ ਸੁਣਾ ਕੇ, ਸਿੱਖੋ ਗੁਰੂ ਨਾਨਕ ਦਿਓ ਤੁਰਨਾ ਨਹੀਂ ਨੀਵੀਆਂ ਪਾ ਕੇ ਨਹੀਂ ਘਬਰਾਉਣਾ, ਭਗਤੀ ਤੇ ਸ਼ਕਤੀ ਨੇ ਸੱਚ ਬਚਾਉਣਾ ਪਾ ਮਕਾਉਣਾ, ਮੀਰੀ ਤੇ ਪੀਰੀ ਨੇ ਸੱਚ ਬਚਾਉਣਾ ਪਾ ਮਕਾਉਣਾ।
ਹੁਣ ਜ਼ੁਲਮ ਕਮਾ ਕੇ ਕੋਈ ਨਾ ਨਿਰਦੋਸ਼ ਆਦਮੀ ਮਾਰੇ, ਧਰਮੀ ਅਧਰਮੀ ਦਾ ਹੁਣ ਨਾ ਕੋਈ ਦੁੱਖ ਸਹਾਰੇ ਤੇ ਨਹੀਂ ਡਰਨਾ, ਜਾਬਰ ਜਰਵਾਣਿਆਂ ਦਾ ਸਾਨੂੰ ਪਊ ਟਾਕਰਾ ਕਰਨਾ, ਜਾਬਰ ਜਰਵਾਣਿਆਂ ਦਾ ਸਾਨੂੰ ਪਊ ਟਾਕਰਾ ਕਰਨਾ।
ਓ ਦੁਨੀਆ ਦਿਆਂ ਲੋਕਾਂ ਨੇ ਜ਼ਾਲਮ ਦੇ ਕਈ ਦੁੱਖ ਸਹਾਰੇ, ਦਿੱਲੀ ਦੀ ਸ਼ਾਹੀ ਨੇ ਲੱਖਾਂ ਲੋਕ ਬਦੋਸ਼ੇ ਮਾਰੇ, ਪੌਸ ਮਨਾਉਣਾ, ਭਗਤੀ ਤੇ ਸ਼ਕਤੀ ਨੇ ਸੱਚ ਬਚਾਉਣਾ ਪਾ ਮਕਾਉਣਾ, ਮੀਰੀ ਤੇ ਪੀਰੀ ਨੇ ਸੱਚ ਬਚਾਉਣਾ ਪਾ ਮਕਾਉਣਾ।
ਓ ਫਰਮਾਨ ਸਤਿਗੁਰਾਂ ਦਾ, ਫਰਮਾਨ ਸਤਿਗੁਰਾਂ ਦਾ, ਰਾਜੇ ਸ਼ੀਂਹ ਮੁਕੱਦਮ ਕੁੱਤੇ ਬਾਬਰ ਜਰਵਾਣੇ ਦਾ, ਟੁੱਡੇ ਕਹਿਰ ਨ ਪਰ ਜਾਇ ਉੱਤੇ ਪੈਣਾ ਮਰਨਾ, ਜਾਬਰ ਜਰਵਾਣਿਆਂ ਦਾ ਸਾਨੂੰ ਪਊ ਟਾਕਰਾ ਕਰਨਾ, ਜਾਬਰ ਜਰਵਾਣਿਆਂ ਦਾ ਸਾਨੂੰ ਪਊ ਟਾਕਰਾ ਕਰਨਾ।
ਓ ਖਲਕਤ ਮਜ਼ਲੂਮ ਉੱਤੇ ਖਲਕਤ ਮਜ਼ਲੂਮ ਉੱਤੇ ਹੁਣ ਮਾਰਾ ਨਾ ਕਹਿਰ ਗੁਨਾਰੇ, ਕਿਸਤੀ ਸਤਪੁਰਸ਼ਾਂ ਦੀ ਧਰਮ ਦਾ ਚੱਪੂ ਲਾਊ ਕਿਨਾਰੇ, ਕਰਮ ਕਮਾਉਣਾ ਭਗਤੀ ਤੇ ਸ਼ਕਤੀ ਨੇ ਸੱਚ ਬਚਾਉਣਾ ਪਾ ਮਕਾਉਣਾ, ਮੀਰੀ ਤੇ ਪੀਰੀ ਨੇ ਸੱਚ ਬਚਾਉਣਾ ਪਾ ਮਕਾਉਣਾ।
ਲੈ ਓਟ ਸਤਿਗੁਰਾਂ ਦੀ ਝੱਖੜ ਇਨਕਲਾਬ ਦਾ ਝੁੱਲੂ, ਹੁਣ ਸੱਜਦੇ ਸੂਰਜ ਨੇ ਚੁੱਪ ਕਰਾਉਣੇ ਪਾਪੀ ਉੱਲੂ, ਦੁੱਖ ਸੁੱਖ ਜਰਨਾ ਜਾਬਰ ਜਰਵਾਣਿਆਂ ਦਾ ਸਾਨੂੰ ਪਊ ਟਾਕਰਾ ਕਰਨਾ, ਜਾਬਰ ਜਰਵਾਣਿਆਂ ਦਾ ਸਾਨੂੰ ਪਊ ਟਾਕਰਾ ਕਰਨਾ।
ਓ ਘੋੜ ਸਵਾਰ ਸਿੱਖਾਂ ਉੱਚੇ ਹਨ ਨਿਸ਼ਾਨ ਚਲਾਉਣੇ, ਸਿੱਖੀ ਦੀ ਰਾਖੀ ਲਈ ਪੈਣੇ ਰਣ ਖੰਡੇ ਖੜਕਾਉਣੇ। ਫਲ ਭਗਤਾਉਣਾ ਭਗਤੀ ਤੇ ਸ਼ਕਤੀ ਨੇ ਸੱਚ ਬਚਾਉਣਾ ਪਾ ਮਕਾਉਣਾ, ਮੀਰੀ ਤੇ ਪੀਰੀ ਨੇ ਸੱਚ ਬਚਾਉਣਾ ਪਾ ਮਕਾਉਣਾ।
ਮਸਤਾਂ ਨੂੰ ਸ਼ਾਦੀ ਲਾ ਕਰਨੀ ਬੰਦ ਬਾਬ ਦੀ ਮੰਡੀ, ਹੱਕ ਦੇ ਇਨਸਾਫ ਲਈ ਖੜਕੂਗੀ ਢਾਲਾਂ ਤੇ ਚੰਡੀ। ਸਮਾਂ ਨਹੀਂ ਡਰਨਾ ਜਾਬਰ ਜਰਵਾਣਿਆਂ ਦਾ, ਸਾਨੂੰ ਪਊ ਟਾਕਰਾ ਕਰਨਾ।
ਜਾਬਰ ਜਰਵਾਣਿਆਂ ਦਾ ਸਾਨੂੰ ਪਊ ਟਾਕਰਾ ਕਰਨਾ।
ਧੰਨਵਾਦੀ ਹਾਂ ਮੀਰੀ ਪੀਰੀ ਦੇ।